ਦੋਸਤੋ, Punjabi Tribune ਦੇ ਰੋਜ਼ਾਨਾ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ ਤੁਹਾਡਾ ਸਵਾਗਤ ਹੈ। ਮੈਂ ਆਤਿਸ਼ ਗੁਪਤਾ ਤੁਹਾਡੇ ਸਾਹਮਣੇ ਹਾਜ਼ਰ ਹਾਂ ਤੇ ਅੱਜ ਅਸੀਂ ਗੱਲ ਕਰਾਂਗੇ ਪੰਜਾਬ ਵਿੱਚ 5 ਨਗਰ ਨਿਗਮ ਅਤੇ 44 ਨਗਰ ਕੌਂਸਲ ਚੋਣਾਂ ਦਸੰਬਰ ਮਹੀਨੇ 'ਚ। ਦੋਸਤੋ, ਭਾਰਤੀ ਸੰਵਿਧਾਨ ਦੇ ਵਿੱਚ ਸਾਨੂੰ ਇੱਕ ਵੋਟ ਦਾ ਅਧਿਕਾਰ ਮਿਲਿਆ ਹੋਇਆ, ਜਿਸ ਰਾਹੀਂ ਅਸੀਂ ਸਰਪੰਚ ਤੋਂ ਲੈ ਕੇ ਕੌਂਸਲਰ ਦੀ, ਵਿਧਾਇਕ ਦੀ, ਸੰਸਦ ਮੈਂਬਰ ਦੀ, ਮਤਲਬ ਆਪਾਂ ਇਹ ਕਹਿੰਦੇ ਹਾਂ ਸਰਪੰਚੀ ਤੋਂ ਲੈ ਕੇ ਪ੍ਰਧਾਨ ਮੰਤਰੀ ਤੱਕ ਦੀ ਚੋਣ ਆਪਾਂ ਆਪਣੇ ਵੋਟ ਨਾਲ ਕਰਦੇ ਹਾਂ। ਅਸੀਂ ਜਿਸ ਨੂੰ ਪਸੰਦ ਕਰਦੇ ਹਾਂ ਜਾਂ ਜਿਸ ਦੀਆਂ ਨੀਤੀਆਂ, ਜਿਸ ਦੀਆਂ ਗੱਲਬਾਤ, ਜਿਸ ਦਾ ਵਿਜ਼ਨ ਸਾਨੂੰ ਵਧੀਆ ਲੱਗਦਾ ਹੈ, ਅਸੀਂ ਉਸ ਦੀ ਚੋਣ ਕਰਦੇ ਹਾਂ ਤੇ ਬਾਕੀਆਂ ਨੂੰ ਨਕਾਰਦੇ ਹਾਂ। ਇਹ ਅਧਿਕਾਰ ਸਾਨੂੰ ਭਾਰਤੀ ਸੰਵਿਧਾਨ ਦੇ ਵਿੱਚ ਮਿਲਿਆ ਹੋਇਆ ਤੇ ਇਸੇ ਸੰਵਿਧਾਨ ਦੇ ਅਧਿਕਾਰ ਤਹਿਤ ਅਸੀਂ ਸਮੇਂ-ਸਮੇਂ ਤੇ ਕੋਈ ਨਾ ਕੋਈ ਚੋਣਾਂ ਦੇ ਵਿੱਚ ਆਪਣੀ ਵੋਟ ਦੇ ਅਧਿਕਾਰ ਦੀ ਵਰਤੋਂ ਕਰਦੇ ਹਾਂ। ਜਿਵੇਂ ਕਿ 2024 ਦੀ ਸ਼ੁਰੂਆਤ 'ਚ ਅਸੀਂ ਲੋਕ ਸਭਾ ਚੋਣਾਂ ਦੀਆਂ ਵੋਟਾਂ ਪਾਈਆਂ, ਸਾਰੇ ਸੰਸਦ ਮੈਂਬਰਾਂ ਦੀ ਚੋਣ ਹੋਈ, ਕੇਂਦਰ ਸਰਕਾਰ ਬਣੀ, ਪ੍ਰਧਾਨ ਮੰਤਰੀ ਚੁਣਿਆ ਗਿਆ। ਫਿਰ ਉਸ ਤੋਂ ਬਾਅਦ ਹੁਣ ਪੰਜਾਬ ਦੀ ਗੱਲ ਕਰੀਏ, ਪੰਜਾਬ ਦੇ ਵਿੱਚ ਜਿਮਨੀ ਚੋਣਾਂ ਹੋ ਕੇ ਹਟੀਆਂ ਨੇ ਚਾਰ, ਕਿਉਂ ਚਾਰ ਵਿਧਾਇਕਾਂ ਦੀ ਸੀਟਾਂ ਖਾਲੀ ਸੀਗੀਆਂ, ਉੱਥੇ ਵੋਟਾਂ ਪਾ ਕੇ ਹੁਣ ਨਵੇਂ ਵਿਧਾਇਕ ਚੁਣੇ ਗਏ ਨੇ। ਤੇ ਹੁਣ ਨਾਲ ਹੀ ਜੇਕਰ ਦੇਖੀਏ ਤਾਂ ਪੰਜਾਬ ਦੇ ਵਿੱਚ 5 ਨਗਰ ਨਿਗਮ ਤੇ 44 ਨਗਰ ਕੌਂਸਲ ਚੋਣਾਂ ਵੀ ਸਿਰ ਤੇ ਆ ਖੜੀਆਂ ਨੇ, ਜਿਸ ਦਾ ਕਿ ਪੰਜਾਬ ਦੇ ਲੋਕਾਂ ਨੂੰ ਬਹੁਤ ਲੰਬੇ ਸਮੇਂ ਤੋਂ ਇੰਤਜ਼ਾਰ ਸੀ। ਪਹਿਲਾਂ ਪੰਚਾਇਤੀ ਚੋਣਾਂ ਨੂੰ ਲੈ ਕੇ ਵੀ, ਕਿਉਂਕਿ ਪੰਜਾਬ 'ਚ ਵੈਸੇ ਤਾਂ ਇਹ ਚੋਣਾਂ ਚਾਹੇ ਪੰਚਾਇਤੀ ਚੋਣਾਂ ਹੋਣ, ਚਾਹੇ ਨਗਰ ਨਿਗਮ ਚੋਣਾਂ ਹੋਣ, ਚਾਹੇ ਵਿਧਾਇਕ ਦੀ, ਸੰਸਦ ਮੈਂਬਰ ਦੀ ਚੋਣ ਹੋਵੇ, ਸਾਰੀਆਂ ਹੀ ਚੋਣਾਂ 5 ਸਾਲਾਂ ਬਾਅਦ ਹੁੰਦੀਆਂ ਨੇ। ਪਰ ਪਿਛਲੇ ਕੁਝ ਸਮੇਂ ਤੋਂ ਅਸੀਂ ਦੇਖ ਰਹੇ ਸੀ ਪੰਜਾਬ 'ਚ ਪਹਿਲਾਂ ਸਰਪੰਚੀ ਦੀ ਚੋਣਾਂ ਦੇਰੀ ਨਾਲ ਹੋਈਆਂ ਨੇ, ਉਹ ਲਗਭਗ 1 ਸਾਲ ਦੀ ਦੇਰੀ ਨਾਲ ਹੋਈਆਂ, ਤੇ ਹੁਣ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਜਿਹੜੀਆਂ ਚੋਣਾਂ ਆਈਆਂ ਨੇ, ਇਹ ਵੀ 1 ਸਾਲ ਤੋਂ ਲੈ ਕੇ ਲਗਭਗ 2 ਸਾਲ ਤੱਕ ਦੀ ਦੇਰੀ ਨਾਲ ਹੋ ਰਹੀਆਂ ਨੇ। ਤਾਂ ਇਸ ਕਰਕੇ ਸਾਰਿਆਂ ਦੀ ਨਜ਼ਰਾਂ ਟਿਕੀਆਂ ਹੋਈਆਂ ਸੀ, ਸਾਰੀ ਸਿਆਸੀ ਪਾਰਟੀਆਂ ਇਹਨਾਂ ਚੋਣਾਂ ਨੂੰ ਲੈ ਕੇ ਉਡੀਕ ਕਰ ਰਹੀਆਂ ਸੀ ਤੇ ਆਖਿਰਕਾਰ ਹੁਣ ਨਗਰ ਨਿਗਮ ਤੇ ਨਗਰ ਕੌਂਸਲ ਦੀਆਂ ਚੋਣਾਂ ਹੋਣੀਆਂ ਲਗਭਗ ਤੈਅ ਹੋ ਗਈਆਂ ਨੇ, ਕਿਉਂਕਿ ਪੰਜਾਬ ਦੇ ਸਥਾਨਕ ਸਰਕਾਰਾਂ ਵਿਭਾਗ ਨੇ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਹੈ ਵੀ ਕਿ 5 ਨਗਰ ਨਿਗਮ ਤੇ 44 ਨਗਰ ਕੌਂਸਲ ਦੀਆਂ ਚੋਣਾਂ ਕਰਵਾਈਆਂ ਜਾਣ। ਤੇ ਹੁਣ ਕਿਸੇ ਵੀ ਸਮੇਂ ਰਾਜ ਚੋਣ ਕਮਿਸ਼ਨ ਹੈ, ਉਹ ਇਹਨਾਂ ਦਾ ਸ਼ਡਿਊਲ ਜਾਰੀ ਕਰ ਸਕਦਾ ਹੈ, ਚੋਣਾਂ ਦਾ ਐਲਾਨ ਕਰ ਸਕਦਾ ਹੈ। ਤੇ ਜੇ ਥੋੜ੍ਹਾ ਜਿਹਾ ਹੋਰ ਦੋਸਤੋ ਇਸ 'ਤੇ ਨਜ਼ਰ ਮਾਰਦੇ ਹਾਂ ਕਿ ਕਿਹੜੀਆਂ ਨਗਰ ਨਿਗਮ ਹੈ, ਨਗਰ ਕੌਂਸਲ ਹੈ, ਇਹ ਚੋਣਾਂ ਦਾ ਕੀ ਪੈਟਰਨ ਹੈ, ਉਸ ਤੇ ਨਜ਼ਰ ਮਾਰੀਏ ਤਾਂ ਇੱਕ ਚੀਜ਼ ਸਪਸ਼ਟ ਹੁੰਦੀ ਹੈ ਕਿ ਪੰਜਾਬ ਦੇ ਵਿੱਚ 5 ਨਗਰ ਨਿਗਮਾਂ ਨੇ, ਨਗਰ ਨਿਗਮ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ ਤੇ ਫਗਵਾੜਾ, ਜਿਨ੍ਹਾਂ ਦੀ ਚੋਣਾਂ ਪਿਛਲੇ ਲਗਭਗ 1 ਤੋਂ 2 ਸਾਲਾਂ ਤੋਂ ਪੈਂਡਿੰਗ ਚੱਲ ਰਹੀਆਂ ਨੇ, ਦੇਰੀ ਨਾਲ ਚੱਲ ਰਹੀਆਂ ਨੇ, ਜਦੋਂ ਕਿ ਇਹ ਚੋਣਾਂ ਜ਼ਿਆਦਾਤਰ ਥਾਵਾਂ ਤੇ 2017 ਦੀਆਂ ਵਿਧਾਨ ਸਭਾ ਚੋਣਾਂ ਤੋਂ ਬਾਅਦ ਹੋਈਆਂ ਸੀ। ਉਸ ਤੋਂ ਬਾਅਦ ਇਹ ਚੋਣਾਂ ਹੀ ਨਹੀਂ ਹੋਈਆਂ, ਕਾਰਜਕਾਲ ਵੀ ਖਤਮ ਹੋ ਗਿਆ ਕੌਂਸਲਰਾਂ ਦਾ, ਤੇ ਉਸ ਤੋਂ ਬਾਅਦ ਪ੍ਰਸ਼ਾਸਨਿਕ ਅਧਿਕਾਰੀਆਂ ਦੀ ਦੇਖ ਰੇਖ ਹੇਠ, ਕਮਿਸ਼ਨਰ ਦੀ, ਡਿਪਟੀ ਕਮਿਸ਼ਨਰ ਦੀ, ਉਹਨਾਂ ਦੀ ਦੇਖ ਰੇਖ ਹੇਠ ਸਾਰਾ ਕੰਮ ਚਲਾਇਆ ਜਾ ਰਿਹਾ ਸੀ ਤੇ ਇਹ ਚੋਣਾਂ ਨਹੀਂ ਹੋ ਪਾ ਰਹੀਆਂ ਸੀਗੀਆਂ। ਤੇ ਪਿਛਲੇ ਕਾਫੀ ਸਮੇਂ ਤੋਂ ਪੰਜਾਬ ਦੀ ਰਾਜਨੀਤਿਕ ਪਾਰਟੀਆਂ ਤੇ ਲੋਕ ਮੰਗ ਵੀ ਕਰ ਰਹੇ ਸੀ। ਇੰਨਾ ਹੀ ਨਹੀਂ, ਇਹ ਵੀ ਚੋਣਾਂ ਦਾ ਸ਼ਡਿਊਲ ਅਸੀਂ ਕਹਿ ਸਕਦੇ ਹਾਂ ਅਦਾਲਤਾਂ ਦਾ ਰੁਖ ਕਰਨ ਤੋਂ ਬਾਅਦ ਜਿਹੜਾ ਹੈਗਾ ਜਾਰੀ ਕੀਤਾ ਗਿਆ, ਕਿਉਂਕਿ ਜਦੋਂ ਸਰਕਾਰਾਂ ਚੋਣਾਂ ਨਹੀਂ ਕਰਵਾ ਰਹੀਆਂ ਸੀ ਤਾਂ ਕੁਝ ਲੋਕਾਂ ਨੇ PIL ਦੇ ਰੂਪ ਦੇ ਵਿੱਚ ਹਾਈ ਕੋਰਟ 'ਚ ਪਹੁੰਚ ਕਰੀ ਵੀ ਕਿ ਸਰਕਾਰ ਚੋਣਾਂ ਨਹੀਂ ਕਰਵਾ ਰਹੀ, ਤਾਂ ਉੱਥੇ ਤੋਂ ਦਿਸ਼ਾ ਨਿਰਦੇਸ਼ਾਂ ਤੇ ਕਾਫੀ ਸਰਕਾਰ ਦੀ ਝਾੜ ਝੰਮ ਹੁੰਦੀ ਹੈ ਤੇ ਸਰਕਾਰ ਫਿਰ ਵੀ ਟਾਲ ਮਟੋਲ ਕਰਨ ਦੀ ਬਹੁਤ ਕੋਸ਼ਿਸ਼ ਕਰਦੀ ਹੈ। ਪਰ ਜਦੋਂ ਅਦਾਲਤਾਂ ਸਖਤ ਹੁੰਦੀਆਂ ਨੇ, ਹਾਈ ਕੋਰਟ ਦੀ ਗੱਲ ਕਰ ਲਈ, ਸੁਪਰੀਮ ਕੋਰਟ ਦੀ ਗੱਲ ਕਰ ਲਈ, ਤਾਂ ਉਸ ਤੋਂ ਬਾਅਦ ਜਾ ਕੇ ਆਖਿਰਕਾਰ ਮਜਬੂਰੀ ਵਸ਼ ਸਰਕਾਰ ਨੂੰ ਜਿਹੜਾ ਇਹ ਚੋਣਾਂ ਕਰਵਾਉਣ ਵਾਲੇ ਪਾਸੇ ਤੁਰਨਾ ਪੈਂਦਾ, ਕਿਉਂਕਿ ਸੁਪਰੀਮ ਕੋਰਟ ਨੇ ਬੜਾ ਸਖਤ ਰੁਖ ਅਖਤਿਆਰ ਕਰਦਿਆਂ ਕਿਹਾ ਸੀ ਵੀ ਕਿ ਜਿਹੜੀ ਚੋਣਾਂ ਹੈ ਉਹ 16 ਹਫ਼ਤਿਆਂ ਦੇ ਵਿੱਚ ਵਿੱਚ ਕਰਵਾ ਕੇ ਸਾਨੂੰ ਰਿਪੋਰਟ ਕੀਤਾ ਜਾਵੇ ਵੀ ਕਿ ਇਹ ਹੋ ਗਈਆਂ ਨੇ। ਤਾਂ ਉਸ ਤੋਂ ਬਾਅਦ ਇਹ ਸਾਰਾ ਮਾਹੌਲ ਦੇਖਣ ਨੂੰ ਮਿਲਿਆ ਸੀਗਾ ਤੇ ਉਸੇ ਨੂੰ ਦੇਖਦੇ ਹੋਏ ਪੰਜਾਬ ਦੇ ਜਿਹੜੇ ਸਥਾਨਕ ਸਰਕਾਰਾਂ ਵਿਭਾਗ ਹੈ ਉਸਨੇ ਜਿਹੜਾ ਪਰਸੋਂ ਨੋਟੀਫਿਕੇਸ਼ਨ ਜਾਰੀ ਕਰ ਦਿੱਤਾ ਸੀਗਾ। ਚੌਥੇ ਨੋਟੀਫਿਕੇਸ਼ਨ ਜਾਰੀ ਹੋਇਆ ਸੀ ਤੇ ਉਹਨਾਂ ਨੇ ਰਾਜ ਚੋਣ ਕਮਿਸ਼ਨ ਨੂੰ ਜਿਹੜਾ ਹੈਗਾ ਲਿਖਤੀ 'ਚ ਭੇਜਤਾ ਸੀ ਵੀ ਕਿ ਉਹ ਜਦੋਂ ਮਰਜ਼ੀ ਸ਼ਡਿਊਲ ਜਾਰੀ ਕਰ ਸਕਦੇ ਨੇ। ਤੇ ਹੁਣ ਜੋ ਪਤਾ ਲੱਗ ਰਿਹਾ ਸੂਤਰਾਂ ਤੋਂ ਵੀ ਕਿ ਦਸੰਬਰ ਮਹੀਨੇ ਦੇ ਅਖੀਰ 'ਚ ਜਿਹੜੀਆਂ ਇਹ ਪੰਜ ਨਗਰ ਨਿਗਮ ਹੈ, ਨਗਰ ਨਿਗਮ ਅੰਮ੍ਰਿਤਸਰ, ਜਲੰਧਰ, ਲੁਧਿਆਣਾ, ਪਟਿਆਲਾ ਤੇ ਫਗਵਾੜਾ, ਤੇ 44 ਨਗਰ ਕੌਂਸਲ ਤੇ ਨਗਰ ਪੰਚਾਇਤਾਂ ਦੀਆਂ ਚੋਣਾਂ ਕਰਵਾਈਆਂ ਜਾਣਗੀਆਂ। ਤੇ ਇਸ ਤੋਂ ਇਲਾਵਾ ਕੁਝ ਥਾਵਾਂ ਤੇ ਜਿਵੇਂ ਬਠਿੰਡਾ ਨਗਰ ਨਿਗਮ ਦੇ ਵਾਰਡ ਨੰਬਰ 48 ਦੀ ਜਿਮਨੀ ਚੋਣ ਹੋਣੀ ਹੈ, ਬਟਾਲਾ ਦੇ ਵਾਰਡ ਨੰਬਰ 44 ਦੀ ਹੋਣੀ ਹੈ, ਹੁਸ਼ਿਆਰਪੁਰ ਨਗਰ ਨਿਗਮ ਦੇ ਵਾਰਡ ਨੰਬਰ 6, 7 ਅਤੇ 27, 30 ਹੋਣੀ ਹੈ, ਅਬੋਹਰ ਦੇ ਵਾਰਡ ਨੰਬਰ 22 ਦੀ ਜਿਮਨੀ ਚੋਣ ਹੋਣੀ ਹੈ। ਠੀਕ ਹੈ, ਇਸ ਤਰ੍ਹਾਂ ਜਿਹੜੀਆਂ ਜਿਮਨੀ ਚੋਣਾਂ ਵੀ ਕਈ ਥਾਵਾਂ ਤੇ ਹੋਣੀਆਂ ਨੇ, ਉਹ ਵੀ ਸਾਰੀਆਂ ਨਾਲ ਹੀ ਕਰਵਾਈਆਂ ਜਾਣਗੀਆਂ। ਤੇ ਹੁਣ ਸਰਕਾਰ ਤੋਂ ਜੋ ਪਤਾ ਲੱਗ ਰਿਹਾ ਵੀ ਕਿ ਦਸੰਬਰ ਮਹੀਨੇ ਦੇ ਅਖੀਰ 'ਚ ਸਰਕਾਰ ਤਿਆਰੀ ਕਰ ਰਹੀ ਹੈ ਇਹ ਚੋਣਾਂ ਕਰਵਾਉਣ ਦੀ। ਪਰ ਨਾਲ ਹੀ ਅੱਜ ਸ਼੍ਰੋਮਣੀ ਅਕਾਲੀ ਦਲ ਨੇ ਵੀ ਪੰਜਾਬ ਰਾਜ ਕਮਿਸ਼ਨ ਨੂੰ ਜਿਹੜਾ ਇੱਕ ਪੰਜਾਬ ਰਾਜ ਚੋਣ ਕਮਿਸ਼ਨ ਨੂੰ ਇੱਕ ਬੇਨਤੀ ਕੀਤੀ ਹੈ ਕਿ ਇਹ ਚੋਣਾਂ ਜਿਹੜੀਆਂ ਨੇ 15 ਦਸੰਬਰ ਤੋਂ 31 ਦਸੰਬਰ ਦੇ ਵਿਚਕਾਰ ਨਾ ਕਰਵਾਈਆਂ ਜਾਣ, ਕਿਉਂਕਿ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਆਗੂ ਨੇ ਤੇ ਪਾਰਟੀ ਦੇ ਬੁਲਾਰੇ ਵੀ ਨੇ ਡਾਕਟਰ ਦਲਜੀਤ ਸਿੰਘ ਚੀਮਾ, ਉਹਨਾਂ ਨੇ ਆਪਣੇ ਟਵਿੱਟਰ ਹੈਂਡਲ ਤੋਂ, ਐਕਸ ਤੋਂ ਜਿਹੜਾ ਹੈਗਾ ਇਸ ਗੱਲ ਦਾ ਸਰਕਾਰ ਇਹ ਚੋਣ ਕਮਿਸ਼ਨ ਨੂੰ ਅਪੀਲ ਕੀਤੀ ਹੈ ਵੀ ਕਿ 15 ਦਸੰਬਰ ਤੋਂ 31 ਦਸੰਬਰ ਤੱਕ ਜਿਹੜਾ ਉਹ ਚਾਰ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਦਾ ਜਿਹੜਾ ਸ਼ਹੀਦੀ ਪੰਦਰਵਾੜੇ ਵਜੋਂ ਇਹ 15 ਦਿਨ ਮਨਾਇਆ ਜਾਂਦਾ ਹੈ ਤੇ ਇਸ ਦੌਰਾਨ ਇਹ ਚੋਣਾਂ ਨਾ ਕਰਵਾਈਆਂ ਜਾਣ। ਉਹਨਾਂ ਨੇ ਬੇਨਤੀ ਕਰੀ ਹੈ ਤਾਂ ਪਹਿਲਾਂ ਕਰਵਾ ਲਈਆਂ ਜਾਣ ਜਾਂ ਬਾਅਦ ਚ ਕਰਵਾਈਆਂ ਜਾਣ।
ਤਾਂ ਇਹ ਵੀ ਉਹਨਾਂ ਨੇ ਬੇਨਤੀ ਕੀਤੀ ਹੈ। ਤੇ ਹੁਣ ਦੇਖਣ ਵਾਲੀ ਗੱਲ ਤਾਂ ਇਹ ਹੈ ਵੀ ਕਿ ਪੰਜਾਬ ਦੇ ਵੱਡੀ ਗਿਣਤੀ 'ਚ ਲੋਕ ਇਹਨਾਂ ਚੋਣਾਂ ਦਾ ਕਰ ਰਹੇ ਸੀਗੇ ਤੇ ਹੁਣ ਇਹ ਚੋਣਾਂ ਲਗਭਗ ਅਸੀਂ ਕਹਿ ਸਕਦੇ ਹਾਂ ਸਿਰ ਤੇ ਆ ਖੜੀਆਂ ਨੇ। ਤੇ ਹੁਣ ਰਾਜ ਚੋਣ ਕਮਿਸ਼ਨ ਕੀ ਫੈਸਲਾ ਲੈਂਦਾ, ਕਦੋਂ ਇਹ ਚੋਣਾਂ ਕਰਵਾਉਂਦਾ ਹੈ, ਕੀ ਸ਼ਡਿਊਲ ਜਾਰੀ ਕਰਦਾ, ਇਹ ਦੇਖਣ ਵਾਲੀ ਗੱਲ ਹੋਵੇਗੀ। ਤੇ ਨਾਲ ਹੀ ਦੇਖਦੇ ਹਾਂ ਵੀ ਕਿ ਅਕਾਲੀ ਦਲ ਨੇ ਜਿਹੜੀ ਅਪੀਲ ਕੀਤੀ ਹੈ, ਉਸ ਅਪੀਲ ਦੇ ਕੀ ਨਤੀਜੇ ਨਿਕਲਦੇ ਨੇ ਜਾਂ ਚੋਣ ਕਮਿਸ਼ਨ ਕਿਵੇਂ ਉਸ ਅਪੀਲ ਨੂੰ ਲੈਂਦਾ। ਤੇ ਦੋਸਤੋ, ਇਸ ਦੇ ਨਾਲ ਹੀ ਜੇਕਰ ਚੋਣਾਂ ਨੂੰ ਲੈ ਕੇ ਗੱਲ ਕਰ ਲਈਏ ਤਾਂ ਚੋਣਾਂ ਨੂੰ ਲੈ ਕੇ ਵੀ ਸਾਰੀ ਸਿਆਸੀ ਪਾਰਟੀਆਂ ਨੇ ਲਗਭਗ ਤਿਆਰੀ ਜਿਹੜੀ ਹੈਗੀ ਉਹ ਕੀਤੀ ਹੋਈ ਹੈ। ਉਹਨਾਂ ਵੱਲੋਂ ਆਪੋ ਆਪਣੇ ਉਮੀਦਵਾਰਾਂ ਦਾ ਚੋਣ ਕੁਝ ਦਾ ਕੀਤਾ ਹੋਇਆ, ਕੁਝ ਦਾ ਕਰਨਾ ਹੈ ਤੇ ਉਹ ਵੀ ਜਿਹੜਾ ਹੈਗਾ, ਪਰ ਕਮਰ ਕੱਸੀ ਬੈਠੇ ਨੇ ਵੀ ਕਿ ਨਗਰ ਨਿਗਮ ਚੋਣਾਂ ਆਉਣ ਤੇ ਅਸੀਂ ਕਰੀਏ ਤੇ ਅਸੀਂ ਵੋਟਾਂ ਵਾਲੇ ਪਾਸੇ ਅੱਗੇ ਵੋਟਾਂ ਦੇ ਰਾਹ ਪਈਏ। ਤਾਂ ਹੁਣ ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਪਰ ਨਾਲ ਹੀ ਇੱਕ ਗੱਲ ਹੋਰ ਦੇਖਣ ਵਾਲੀ ਹੋਵੇਗੀ ਵੀ ਕਿ ਪਿਛਲੀ 3-4 ਨਗਰ ਨਿਗਮ ਚੋਣਾਂ ਨੂੰ ਜਦ ਨਜ਼ਰ ਮਾਰਦੇ ਹਾਂ ਤਾਂ ਅਸੀਂ ਇੱਕ ਚੀਜ਼ ਹਮੇਸ਼ਾ ਦੇਖਦੇ ਹਾਂ ਵੀ ਕਿ ਜਿਹਦੀ ਸਰਕਾਰ ਹੁੰਦੀ ਹੈ ਉਹੀ ਲਗਭਗ ਨਗਰ ਨਿਗਮ ਚੋਣਾਂ 'ਚ ਜਿੱਤਣ 'ਚ ਕਾਮਯਾਬ ਹੁੰਦੇ ਨੇ। ਤਾਂ ਹੁਣ ਇਹ ਵੀ ਦੇਖਣ ਵਾਲੀ ਗੱਲ ਹੋਵੇਗੀ ਵੀ ਕਿ ਆਮ ਆਦਮੀ ਪਾਰਟੀ ਨੇ ਜਿੰਨੀ ਚੋਣਾਂ 4 ਹੋਈਆਂ ਪੰਜਾਬ 'ਚ, ਉਸ 'ਚ 3 ਤੇ ਤਾਂ ਜਿੱਤ ਹਾਸਲ ਕਰ ਲਈ ਹੈ, ਪਰ ਹੁਣ ਨਗਰ ਨਿਗਮ ਚੋਣਾਂ ਦੇ ਵਿੱਚ ਉਹਦੀ ਕਾਰਗੁਜ਼ਾਰੀ ਕਿਹੋ ਜਿਹੀ ਰਹਿੰਦੀ ਹੈ, ਇਹ ਵੀ ਦੇਖਣ ਵਾਲੀ ਗੱਲ ਹੋਵੇਗੀ। ਕਿਉਂਕਿ ਆਮ ਆਦਮੀ ਪਾਰਟੀ ਜੋ ਕਿ 2.5 ਸਾਲਾਂ 'ਚ ਇੱਕ ਮਿਸਾਲੀ ਕੰਮ ਕਰਨ ਦਾ ਦਾਅਵਾ ਕਰ ਰਹੀ ਹੈ ਵੀ ਕਿ ਜੋ ਅਸੀਂ ਕੰਮ 2.5 ਸਾਲਾਂ 'ਚ ਕਰ ਦਿੱਤੇ ਉਹ ਅੱਜ ਤੱਕ ਪਿਛਲੇ 70 ਸਾਲਾਂ 'ਚ ਨਹੀਂ ਹੋ ਸਕੇ। ਚਾਹੇ ਉਹ ਸਿਹਤ ਦੀ ਗੱਲ ਕਰ ਲਈਏ, ਸਿੱਖਿਆ ਦੀ ਗੱਲ ਕਰ ਲਈਏ, ਰੁਜ਼ਗਾਰ ਖੇਤਰ ਦੀ ਗੱਲ ਕਰ ਲਈਏ ਜਾਂ ਹੋਰ ਕਿਸੇ ਵੀ ਖੇਤਰ ਦੀ ਗੱਲ ਕਰ ਲਈਏ, ਉਹ ਦਾਅਵਾ ਕਰਦੇ ਨੇ ਇਸ ਗੱਲ ਦਾ। ਤੇ ਹੁਣ ਇਹਨਾਂ ਚੋਣਾਂ ਤੋਂ ਹੀ ਪਤਾ ਲੱਗੇਗਾ ਕਿ ਵਾਕਈ ਸਰਕਾਰ ਦੇ ਕੰਮ ਤੋਂ ਲੋਕ ਖੁਸ਼ ਨੇ, ਕਿਉਂਕਿ ਨਗਰ ਨਿਗਮ ਦੀਆਂ ਤੇ ਪੰਚਾਇਤੀ ਚੋਣਾਂ ਹੀ ਦੱਸਦੀਆਂ ਨੇ ਵੀ ਕਿ ਆਖਿਰਕਾਰ ਜ਼ਮੀਨੀ ਪੱਧਰ ਤੇ ਲੋਕ ਕਿੰਨਾ ਕੁ ਸਰਕਾਰ ਤੋਂ ਖੁਸ਼ ਨੇ ਜਾਂ ਨਹੀਂ ਖੁਸ਼। ਹਾਲਾਂਕਿ ਜਿਹੜੀ ਹੇਠਲੇ ਪੱਧਰ ਦੀਆਂ ਚੋਣਾਂ ਹੁੰਦੀਆਂ ਨੇ, ਇਸ 'ਚ ਸਰਕਾਰ ਦਾ ਰੋਲ ਘੱਟ ਰਹਿੰਦਾ, ਇਹ ਮੈਨ ਟੂ ਮੈਨ ਉੱਥੇ ਚੱਲਦੀਆਂ ਨੇ, ਕਿਉਂਕਿ ਉੱਥੇ ਦੇ ਲੋਕਲ ਉਮੀਦਵਾਰ ਹੁੰਦੇ ਨੇ ਜੋ ਕਿ ਉਹਨਾਂ ਦੇ ਸੰਪਰਕ 'ਚ ਹੁੰਦੇ ਨੇ ਤੇ ਉਹਨਾਂ ਨਾਲ ਸਿੱਧੇ ਰਾਬਤੇ ਦੇ ਵਿੱਚ ਰਹਿ ਕੇ ਹੀ ਵੋਟਾਂ ਦੀ ਲੋਕ ਵਰਤੋਂ ਕਰਦੇ ਨੇ। ਪਰ ਹੁਣ ਸਭ ਨੂੰ ਕਿਆਸ ਇਹੀ ਲਾਏ ਜਾ ਰਹੇ ਨੇ ਵੀ ਕਿਆ ਉੱਥੇ ਤੋਂ ਸਰਕਾਰ ਦੀ ਕਿਤੇ ਨਾ ਕਿਤੇ ਕਾਰਗੁਜ਼ਾਰੀ ਦਾ ਪਤਾ ਲੱਗੇਗਾ। ਤਾਂ ਹੁਣ ਦੇਖਣ ਵਾਲੀ ਗੱਲ ਇਹ ਵੀ ਹੈ ਵੀ ਕਿਆ ਪੰਚਾਇਤੀ ਚੋਣਾਂ ਦੇ ਵਿੱਚ ਤਾਂ ਸਰਕਾਰ ਦਾਅਵਾ ਕਰ ਰਹੀ ਹੈ ਕਿ ਜ਼ਿਆਦਾਤਰ ਸਰਪੰਚ ਸਾਡੇ ਚੁਣੇ ਗਏ ਨੇ, ਪਰ ਹੁਣ ਇਹਨਾਂ ਚੋਣਾਂ ਤੋਂ ਅਸਲ 'ਚ ਪਤਾ ਲੱਗੇਗਾ, ਕਿਉਂਕਿ ਸਰਪੰਚੀ ਚੋਣਾਂ ਜਿਹੜੀਆਂ ਹੁੰਦੀਆਂ ਨੇ ਉਹ ਪਾਰਟੀ ਦੇ ਚੋਣ ਨਿਸ਼ਾਨ ਤੇ ਨਹੀਂ ਹੁੰਦੀਆਂ, ਤਾਂ ਪਤਾ ਨਹੀਂ ਲੱਗ ਪਾਉਂਦਾ ਕਿਹੜਾ ਉਮੀਦਵਾਰ ਕਿਹੜੀ ਪਾਰਟੀ ਦਾ। ਹਾਲਾਂਕਿ ਇਹ ਤਾਂ ਉੱਥੇ ਸਥਾਨਕ ਲੋਕਾਂ ਨੂੰ ਪਤਾ ਹੁੰਦਾ ਇਹ ਫਲਾਣੀ ਪਾਰਟੀ ਨਾਲ ਜੁੜਿਆ ਹੋਇਆ, ਪਰ ਜੇ ਸਿੱਧੇ ਤੌਰ ਤੇ ਬਾਕੀ ਲੋਕਾਂ ਨੂੰ ਨਹੀਂ ਪਤਾ ਲੱਗ ਪਾਉਂਦਾ, ਕਿਉਂਕਿ ਕੁਝ ਲੋਕ ਜਿੱਤ ਤੋਂ ਬਾਅਦ ਸੱਤਾਧਾਰੀ ਧਿਰ ਦੇ ਨਾਲ ਵੀ ਖੜੇ ਦਿਖਾਈ ਦਿੰਦੇ ਹੁੰਦੇ ਨੇ। ਪਰ ਨਗਰ ਨਿਗਮ ਤੇ ਨਗਰ ਕੌਂਸਲ ਚੋਣਾਂ ਇਹ ਜਿਹੜੀਆਂ ਇਹ ਪਾਰਟੀ ਸਿੰਬਲ ਤੇ ਹੁੰਦੀਆਂ ਨੇ, ਪਾਰਟੀ ਦੇ ਚੋਣ ਨਿਸ਼ਾਨ ਤੇ ਹੁੰਦੀਆਂ ਨੇ। ਤਾਂ ਇੱਥੋਂ ਜ਼ਰੂਰ ਪਤਾ ਲੱਗੇਗਾ ਵੀ ਕਿਹੜੀ ਪਾਰਟੀ ਦੇ ਜ਼ਿਆਦਾ ਕੌਂਸਲਰ ਜਿੱਤਦੇ ਨੇ, ਕਿਹਦਾ ਮੇਅਰ ਬਣਦਾ ਹੈ, ਕਿਹਦਾ ਜ਼ਿਆਦਾ ਬੰਦੇ ਜਿੱਤ ਕੇ ਆਉਂਦੇ ਨੇ, ਤਾਂ ਇਹਨਾਂ ਚੋਣਾਂ ਤੋਂ ਪਤਾ ਲੱਗਦਾ ਹੈ। ਤਾਂ ਹੁਣ ਇਹ ਵੀ ਦੇਖਣ ਵਾਲੀ ਗੱਲ ਹੋਵੇਗੀ ਵੀ ਕਿ ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਆਪਣੀ 2.5 ਸਾਲਾਂ ਦੀ ਕਾਰਗੁਜ਼ਾਰੀ ਨੂੰ ਮਿਸਾਲੀ ਕੰਮ ਦੱਸ ਰਹੀ ਹੈ, ਲੋਕ ਵਾਕਈ ਉਸ ਤੋਂ ਖੁਸ਼ ਵੀ ਨੇ ਜਾਂ ਨਹੀਂ ਖੁਸ਼, ਇਹ ਵੀ ਇਹਨਾਂ ਚੋਣਾਂ ਤੋਂ ਕਿਤੇ ਨਾ ਕਿਤੇ ਪਤਾ ਲੱਗੇਗਾ। ਤਾਂ ਦੇਖਦੇ ਹਾਂ ਹੁਣ ਚੋਣਾਂ ਦਾ ਸ਼ਡਿਊਲ ਕਦੋਂ ਜਾਰੀ ਹੁੰਦਾ ਤੇ ਸ਼ਡਿਊਲ ਜਾਰੀ ਹੋਣ ਦੇ ਨਾਲ ਨਾਲ ਜਿਹੜਾ ਲੋਕਾਂ ਦਾ ਕੀ ਰੁਖ ਰਹਿੰਦਾ, ਲੋਕ ਸਰਕਾਰ ਦੇ ਨਾਲ ਜਾਂਦੇ ਨੇ ਜਾਂ ਸਰਕਾਰ ਦੇ ਉਲਟ ਜਾਂਦੇ ਨੇ, ਇਹ ਵੀ ਇੱਕ ਦੇਖਣ ਵਾਲੀ ਗੱਲ ਹੋਵੇਗੀ। ਪਰ ਜੋ ਕੁਝ ਹੁੰਦਾ ਰਹੇਗਾ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ ਤੇ ਕੱਲ੍ਹ ਨੂੰ ਇਸੇ ਸਮੇਂ ਫੇਰ ਇੱਕ ਨਵੇਂ ਮੁੱਦੇ ਤੇ ਗੱਲਬਾਤ ਕਰਾਂਗੇ ਪ੍ਰੋਗਰਾਮ ਵੇਲੇ ਦੀ ਗੱਲ ਵਿੱਚ। ਧੰਨਵਾਦ।